ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਜੀ?
ਵਧੀਆ ਜੀ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਚਲੋ, ਹੋਰ ਕਿਵੇਂ ਕੰਮ ਕਾਰ?
ਵਧੀਆ, ਐਨ ਵਧੀਆ, ਨਜ਼ਾਰੇ ਆ, ਕਿਰਪਾ ਗੁਰੂ ਰਾਮਦਾਸ ਦੀ।
ਮਈਆਂ ਜੋ ਚੰਗੀਆਂ ਨੇ ਉਹਦੀ ਬੜੇ ਟਾਈਮ ਬਾਅਦ ਆਏ।
ਬਸ ਇਦਾਂ ਹੀ ਆ, ਮਾਲ ਨਾ ਵਿਕੀ ਵੁਕੀ ਜਾਂਦਾ ਜਿਵੇਂ ਗਾਹਕ ਗੂਕ ਲੱਗੇ ਹੋਏ।
ਹਾਂਜੀ ਹਾਂਜੀ।
ਇਹ ਤੇ ਵੈਸੇ ਬਾਹਲੀ ਚੰਗੀ ਝੋਟੀ ਕਰਕੇ ਜਿੰਨਾਂ ਤੋਂ ਆਪਾਂ ਲਈ ਆਉਂਦੇ ਵੀ ਸਾਡੀ ਪਾਕਿਸਤਾਨ ਦੀ ਬਲੱਡ ਲਾਈਨ ਆ, ਜਦੋਂ ਬਾਰਡਰ ਬੂਡਰ ਤੋਂ ਮਈਆਂ ਟੱਪੀਆਂ ਸੀ ਉਦੋਂ ਦੀ।
ਹਾਂਜੀ ਹਾਂਜੀ ਹਾਂਜੀ।
ਉਹੋ ਹੀ ਅੱਗੇ ਦੀ ਅੱਗੇ ਤੁਰੀ ਆਉਂਦੀ ਤੇ ਮੈਂ ਕਿਹਾ ਫਿਰ
ਬਿਲਕੁਲ ਜੀ।
ਚਲੋ ਬਣਾਈਏ ਆਪਾਂ ਇਹਦੀ।
ਇਹ ਗੱਭਣ ਹੈ ਜੀ ਹੁਣ?
ਇਹ ਗੱਭਣ ਹੈ ਵੀਰੇ।
ਠੀਕ ਆ। ਤੇ ਸੂਆ ਕਿੰਨਵਾਂ ਜੀ ਇਹ?
ਇਹ ਸੂਆ ਵੀਰੇ ਸਹੀ ਤੇ ਹੈਗਾ ਤੀਜਾ।
ਤੀਜਾ ਸੂਆ।
ਹਾਂ, ਦੱਸਣ ਨੂੰ ਭਾਵੇਂ ਦੂਜਾ ਦੱਸੀ ਜਾਈਏ।
ਹਾਂਜੀ ਹਾਂਜੀ।
ਹਾਂ।
ਤੇ ਕਿੰਨਾ ਕੁ ਦੁੱਧ ਕੀਤਾ ਫਿਰ ਇਹਨੇ ਪਿਛਲੇ ਸੂਏ?
ਦੁੱਧ ਵੀਰੇ ਇਹਨੇ 16-17 ਕਿਲੋ ਚਵਾਇਆ ਇਹਨੇ ਦੂਸਰੇ ਸੂਏ।
ਅੱਛਾ, ਠੀਕ ਆ।
ਕਿ ਹੋ ਸਕਦਾ ਕਿ 20 ਕਿਲੋ ਚਵਾ ਹੀ ਜਾਵੇ।
ਹਾਂਜੀ ਹਾਂ, ਟਾਈਮ ਲੈ ਜਾਓ ਨਾ ਘੱਟ।
ਹਾਂ, ਲੈ ਜਾਣੇ ਹਜੇ ਇਹਨੇ ਦਿਨ, ਚੰਗੀ ਸਾਂਭੀ ਸੁੰਭੀ ਆ।
ਹਾਂਜੀ ਹਾਂਜੀ।
ਤੇ ਵੱਖਰੀ ਮਤਲਬ ਕਿ ਇਹਦੀ ਦਿੱਖ ਵੀ ਵੱਖਰੀ ਐ ਇਹਦੀ, ਜਿਵੇਂ ਪਾਕਿਸਤਾਨ ਦੀ ਆਪਾਂ ਮੱਝਾਂ ਦੇਖਦੇ ਆ ਨਾ, ਅਸਲ 'ਚ ਤੇ ਨਹੀਂ ਵੇਖੀਆਂ, ਵੀਡੀਓ 'ਚ ਤੇ ਆਪਾਂ ਵੇਖਨੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਉਵੇਂ ਦੀਆਂ ਬਿਲਕੁਲ ਉਵੇਂ ਦੀ, ਪਤਾ ਨਹੀਂ ਕੁੰਡੀ ਨਸਲ ਖਰੇ ਕਿਹੜੀ ਕਹਿੰਦੇ ਸੀਗੇ ਉਹ ਪਾਕਿਸਤਾਨ ਦੀ, ਇਹ ਨੀਲੀ ਹੈ ਖਰੇ ਹੈ ਨਾ ਇਦਾਂ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਬਿਲਕੁਲ ਦੇਖੋ, ਦਿਖਾਉਣੇ ਆਪਾਂ ਤੁਹਾਨੂੰ ਚੰਗੀ ਤਰ੍ਹਾਂ।
ਹਾਂ, ਨਹੀਂ ਨਸਲ ਨਸਲ ਬਹੁਤ ਆ, ਮੈਂ ਤਾਂ ਦਿਖੀ ਜਾਂਦੇ ਜੀ।
ਵੀ ਸ਼ੇਪ ਬਿਲਕੁਲ ਇਹਦੀ।
ਹੂੰ। ਲੈ ਜੂ 10 ਦਿਨ ਬਾਈ ਜੀ ਅਜੇ?
10 ਵੇਖੋ ਕੀ ਕਹਿ ਸਕਦੇ ਆ, 10 ਲਈ ਜਾਂਦੀ ਆ, ਹਫਤਾ ਲਈ ਜਾਂਦੀ ਆ।
ਹਾਂ, ਨਹੀਂ ਨਸਲ ਨਸਲ ਬਹੁਤ ਹੈ ਝੋਟੇ ਦੇ।
ਆਹ ਦੇਖ ਲਓ ਐ ਬਿਲਕੁਲ।
ਫੇਰ ਬਿਲਕੁਲ ਬਿਲਕੁਲ ਜੀ।
ਹਾਂ,
ਆਓ ਉਹਨਾਂ ਵਿੱਚ ਹੀ ਆਉਂਦੀ ਹੈ ਜੀ।
ਕਈ ਤਾਂ ਹੁੰਦਾ ਸੀਗਾ ਵੀ ਪਾਕਿਸਤਾਨ ਦੀਆਂ ਮੱਝਾਂ ਇਦਾਂ ਦੀਆਂ ਇਦਾਂ ਦੀਆਂ ਤੇ ਉਹ
ਹਾਂਜੀ ਹਾਂਜੀ। ਤੇ ਖੋਲੀ ਤੋਰੋ ਜੀ ਫਿਰ।
ਇਹ ਦੇਖਣ ਨੂੰ
ਲਓ ਜੀ, ਵੇਖੋ ਕਰਾਂ ਦੇ। ਚਵਾਪ ਸਮਾਂ ਬਿਲਕੁਲ ਵਧੀਆ ਹੋਊਗਾ ਜੀ।
ਬਹੁਤ ਬਹੁਤ ਐ ਪੋਲੀ।
ਠੀਕ ਆ।
ਥੋੜਾ ਜਿਹਾ ਨਾ ਮੈਂ ਜਿੱਦਾਂ ਜੀ ਜਾ ਨਹੀਂ ਲਾਇਆ, ਇੱਧਰ ਨੂੰ ਘੁਮਾ ਲਓ ਚਲੋ ਇਹਨੂੰ।
ਹਾਂ ਹਾਂ, ਘੁਮਾ ਲਓ ਘੁਮਾ ਲਓ ਜੀ, ਇੱਧਰ ਘੁਮਾ ਲਓ।
ਹਾਂ, ਉਂਝ ਸੀਲ ਸੂਲ ਠੰਡੀ ਠੁੰਡੀ ਬਹੁਤ ਜ਼ਿਆਦੀ ਆ।
ਬਸ ਠੀਕ ਆ। ਬੰਦ ਹੋ, ਬੰਦ ਹੋ, ਬੰਦ ਹੋ।
ਜਿਵੇਂ ਵੀ ਇਦਾਂ ਹੀ ਸੰਗਲ ਤੋਂ ਮੰਨ ਲਾ ਫੜ ਕੇ ਆਪਾਂ ਲੱਦ ਲਈ ਆ ਵਿਚਾਰੀ ਨੇ ਕਦੇ।
ਹਾਂਜੀ ਹਾਂਜੀ, ਬੋਲੋ ਜੀ ਫਿਰ।
ਇਹਦਾ ਮੁੱਲ ਤੇ ਵੀਰੇ ਕਰਨ ਨੂੰ ਭਾਵੇਂ 1.85 ਕਰੀ 80 ਕਰੀ ਜਾਈਏ, 1.75 ਦੀ ਮੈਂਹ ਦੇਵਾਂਗੇ ਆਪਾਂ।
ਬਸ 1,75 ਦੇਣੀ ਹੈ ਨਾ ਜੀ।
ਹਾਂ, ਤੇ ਜੇ ਤੇ ਮੰਨ ਲਓ ਆਪਣੇ ਘਰੇ ਸੂਪੇ ਕਰਮਾਂ ਵਾਲੀ, ਫਿਰ ਆਪਾਂ ਦੁੱਧ ਇਹਦਾ ਮਤਲਬ ਕਿ 18 ਤੋਂ ਪਲੱਸ ਚਵਾ ਕੇ 20 ਕਿਲੋ ਹੋ ਸਕਦਾ, 20 ਕਿਲੋ ਦੇ ਜੇ ਤੇ ਦੇ ਹੀ ਜਾਵੇ।
ਠੀਕ ਆ। ਹਾਂਜੀ ਹਾਂਜੀ।
ਹਾਂ, ਚੋਣ ਚਾਣ ਬਹੁਤ ਜ਼ਿਆਦਾ ਚੰਗੀ ਨਿਕਲੂਗੀ।
ਚਲੋ 1,75 ਹੋ ਜਾਊਗਾ ਮਾਨਤਾਨ ਕਿ ਨਹੀਂ ਜੀ?
ਮਾਨ ਤਾਨ ਤੁਹਾਨੂੰ ਕਰ ਹੀ ਦਿੱਤਾ ਪਹਿਲਾਂ ਹੀ ਆਪਾਂ।
ਚਲੋ ਕੋਈ ਗੱਲ ਨਹੀਂ, ਕਰਦੇ ਕਰਦੇ ਕੋਈ ਨਹੀਂ।
ਹਾਂ, ਬਾਕੀ ਬਰੀਡ ਥੋੜੀ ਜ਼ਿਆਦਾ ਕਰਕੇ ਆਪਾਂ ਨੂੰ ਵੀ ਮੈਂ ਫੁੱਲ ਮੁੱਲ ਨਾਲ ਮਿਲੀ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਚਲੋ, ਤੇ ਇਹਦੇ ਇਹ ਵੀ ਗੱਭਣੀ ਆ?
ਇਹ ਗੱਭਣ ਹੈ ਵੀਰੇ।
ਅੱਛਾ, ਇਹ ਵੀ ਗੱਭਣੀ ਆ।
ਹਾਂਜੀ ਹਾਂਜੀ।
ਇਹ ਦੁੱਧ ਕਿੰਨਾ ਕਰੂਗੀ ਜੀ ਫਿਰ?
ਇਹ ਦੁੱਧ 14-15 ਕਿਲੋ ਦੇ ਜੇਗੀ ਇਹ ਵੀ ਵੈਸੇ।
ਇਹ ਵੀ ਲੈ ਜੂਗਾ ਜਾਂ ਹਫਤਾ ਕੇ ਜੀ?
ਹਾਂ, ਇਹਦਾ ਹਾਂ ਹਫਤਾ ਰਹਿੰਦਾ, ਇਹਦੇ ਅਜੇ 10 ਦਿਨ ਪਏ ਆ।
ਹਾਂਜੀ ਹਾਂਜੀ।
ਹਾਂ,
ਤੇ ਤੋਰੋ ਜੀ ਇਹ ਵੀ ਫਿਰ। ਲਓ ਜੀ, ਇਹ ਵੀ ਝੋਟੀ ਦੇਖ ਲਓ। ਇਹ ਵੀ ਤੀਜਾ ਸੂਆ ਤਾਂ ਹੋਊਗੀ ਬਾਈ ਜੀ।
ਇਹ ਵੀ ਤੀਜਾ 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 ਹੀ ਆ ਵੀਰੇ।
ਹਾਂਜੀ ਹਾਂਜੀ, ਹਾਂ ਬਿਲਕੁਲ ਜੀ।
ਹਾਂਜੀ,
ਵੱਡੀ ਮੈਂਹ ਪੂਰੀ ਹੈ ਨਾ ਜੀ।
ਬਾਕੀ ਇਧਰੋਂ ਨਾ ਇਹ ਲੰਬਾਈ ਲੰਬੂਈ ਬਹੁਤ ਜ਼ਿਆਦੀ, ਆਮ ਮਹੀਆਂ ਨਾਲੋਂ ਇਹਦੀ ਲੰਬਾਈ ਬਹੁਤ ਜ਼ਿਆਦੀ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਵਜਨ ਵਜਨ ਬਹੁਤ ਜ਼ਿਆਦਾ ਚੰਗੀ ਆ, ਬਾਕੀ ਕੱਚੀ ਕੱਚੀ ਹੈਗੀ ਆ ਜਿਹੜਾ 10 ਦਿਨ ਲੈਣੇ।
ਹੂੰ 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 ਬੰਦ ਹੋ ਜੀ ਫਿਰ ਇਹਨੂੰ ਵੀ। ਇਹਦੀ ਬਾਜੀ ਫਿਰ ਕੀਮਤ ਆ?
ਇਹਦਾ ਮੁੱਲ ਤੇ ਕਰਦੇ 1.35, 1.30 ਦੀ ਦੇ ਦਾਂਗੇ।
ਇਹ 1,30,000 ਦੀ।
ਹਾਂਜੀ ਹਾਂਜੀ
ਚਲੋ ਬਸ ਦੋ ਹੀ ਮਹੀਆਂ ਜੀ, ਹੈ ਨਾ ਜੀ?
ਹਾਂਜੀ, ਦੋ ਹੀ ਬਸ।
ਦੇਖੋ ਜੀ, ਦੋ ਹੀ ਮਹੀਆਂ ਸੇਲ ਆ ਵੀਰਾਂ ਕੋਲ ਜੀ। ਬਾਕੀ ਮੇਰੇ ਵੀਰ ਦੋਵੇਂ ਮਹੀਆਂ ਗੱਭਣਾਂ ਦਾ ਇੱਥੇ ਆ ਗਿਆ ਦਾ ਚੈੱਕ ਕਰਕੇ ਲੈ ਕੇ ਜਾਓ। ਤੇ ਜਿਹੜੀ ਆਹ ਝੋਟੀ ਇਹਦਾ ਝੋਟੀ ਦੇ ਬਹੁਤ ਨਸਲ ਆ।
ਕੋਈ ਵੀ ਥਣ ਦੀ ਭੂਰ ਦੀ ਪਿੱਛੇ ਦੀ ਆਪਣੀ ਗਾਰੰਟੀ ਹੋਊ, ਕੋਈ ਵੀ ਥਣ ਦੀ ਭੂਰ ਦੀ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ ਆਪਣੀ।
ਹਾਂਜੀ ਹਾਂਜੀ, ਚਲੋ ਚਲੋ। ਤੇ ਵੀਰ ਜੀ ਨੰਬਰ ਆਪਣਾ ਬੋਲ ਦਿਓ ਫਿਰ।
ਨੰਬਰ ਆਪਣੇ 99152 13910, ਮੱਖੂ ਤੋਂ।
ਠੀਕ ਹੈ ਜੀ, ਮਖੂ ਤੋਂ ਹੈ ਨਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਚਲੋ ਸਤਿ ਸ਼੍ਰੀ ਅਕਾਲ।